ਸ਼ਾਹਪੁਰ ਕੰਡੀ ਪੁਲਿਸ ਨੇ ਡਿਫੈਂਸ ਰੋਡ ਤੇ ਵਿਕਟੋਰੀਆ ਅਸਟੇਟ ਦੇ ਇੱਕ ਘਰ ਵਿੱਚ ਚੱਲ ਰਹੇ ਜੂਏ ਦੇ ਅੱਡੇ ਤੇ ਛਾਪਾ ਮਾਰਿਆ ਤੇ 12 ਲੋਕਾਂ ਨੂੰ ਗ੍ਰਿਫਤਾਰ ਕੀਤਾ। ਜੀ ਹਾਂ, ਦੱਸ ਦਈਏ ਉੱਥੋਂ ਦੋ ਮੌਕੇ ਤੋਂ ਫਰਾਰ ਹੋ ਗਏ ਨੇ ਤੇ ਪੁਲਿਸ ਨੇ ਕੁੱਲ 14 ਲੋਕਾਂ ਖਿਲਾਫ ਕੇਸ ਦਰਜ ਕੀਤਾ ਹੈ ਤੇ ਵੱਡੀ ਰਕਮ ਵੀ ਉੱਥੋਂ ਨਕਦੀ ਦੇ ਵਿੱਚ ਬਰਾਮਦ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਵਿਕਟੋਰੀਆ ਅਸਟੇਟ ਦੇ ਵਿੱਚ ਕਿਰਾਏ ਦੇ ਘਰਾਂ ਦੇ ਉੱਪਰ ਰਹਿੰਦੇ ਸੀ ਤੇ ਉੱਥੇ ਰਹਿਣ ਦੇ ਨਾਲ ਹੀ ਜੂਆ ਖੇਡਦੇ ਸੀ। ਪੁਲਿਸ ਨੇ ਇਹਨਾਂ ਸਾਰਿਆਂ ਦੇ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਇਹਨਾਂ ਸਾਨੂੰ ਇੱਕ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਵੀ ਜਿਹੜੀ ਆ ਵਿਕਟੋਰੀਆ ਅਸਟੇਟ ਦੇ ਵਿੱਚ ਕੁਝ ਬੰਦੇ ਜਿਹੜੇ ਆ ਕੋਠੀ ਕਿਰਾਏ ਤੇ ਲੈ ਕੇ ਉੱਥੇ ਜੂਆ ਖੇਡ ਰਹੇ ਸੀ। ਮੌਕੇ ਤੇ ਰੇਡ ਕੀਤਾ, ਉਹਦੇ 'ਚ ਜਿਹੜੇ ਆ ਅਸੀਂ 12 ਬੰਦੇ ਫੜ ਲਏ ਆ, ਇੱਕ ਮਾਲਕ ਤੇ ਇੱਕ ਜਿਹੜਾ ਆਪਣਾ ਇੱਕ ਮੁੰਡਾ ਹੋਰ ਉੱਥੋਂ ਭਗੌੜਾ ਹੋ ਗਿਆ ਉਹਦੇ ਵਿੱਚੋਂ। ਤੇ ਜਿਹੜੀ ਰਿਕਵਰੀ ਹੈਗੀ ਆ, ਉਹ 3,94,900 ਰੁਪਏ ਰਿਕਵਰੀ ਹੋਈ ਸਾਡੀ। ਆ ਇਹ ਗੈਂਬਲਿੰਗ ਐਕਟ ਦਾ ਪਰਚਾ ਦਰਜ ਕੀਤਾ ਜੀ, ਬੇਲੇਬਲ ਸੀਗਾ ਇਹ ਗੈਂਬਲਿੰਗ ਐਕਟ।
ਤੇ
ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕੀਤਾ ਜਾਏਗਾ। ਉਹਨਾਂ ਦੇ ਐਡਰੈਸ ਆ ਗਏ ਨੇ ਸਾਡੇ ਕੋਲ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਆਪਾਂ ਜਲਦੀ ਤੋਂ ਜਲਦੀ।
ਸ਼ਾਹਪੁਰ ਕੰਡੀ ਪੁਲਿਸ ਨੇ ਡਿਫੈਂਸ ਰੋਡ ਤੇ ਵਿਕਟੋਰੀਆ ਅਸਟੇਟ ਦੇ ਇੱਕ ਘਰ ਵਿੱਚ ਚੱਲ ਰਹੇ ਜੂਏ ਦੇ ਅੱਡੇ ਤੇ ਛਾਪਾ ਮਾਰਿਆ ਤੇ 12 ਲੋਕਾਂ ਨੂੰ ਗ੍ਰਿਫਤਾਰ ਕੀਤਾ। ਜੀ ਹਾਂ, ਦੱਸ ਦਈਏ ਉੱਥੋਂ ਦੋ ਮੌਕੇ ਤੋਂ ਫਰਾਰ ਹੋ ਗਏ ਨੇ ਤੇ ਪੁਲਿਸ ਨੇ ਕੁੱਲ 14 ਲੋਕਾਂ ਖਿਲਾਫ ਕੇਸ ਦਰਜ ਕੀਤਾ ਹੈ ਤੇ ਵੱਡੀ ਰਕਮ ਵੀ ਉੱਥੋਂ ਨਕਦੀ ਦੇ ਵਿੱਚ ਬਰਾਮਦ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਵਿਕਟੋਰੀਆ ਅਸਟੇਟ ਦੇ ਵਿੱਚ ਕਿਰਾਏ ਦੇ ਘਰਾਂ ਦੇ ਉੱਪਰ ਰਹਿੰਦੇ ਸੀ ਤੇ ਉੱਥੇ ਰਹਿਣ ਦੇ ਨਾਲ ਹੀ ਜੂਆ ਖੇਡਦੇ ਸੀ। ਪੁਲਿਸ ਨੇ ਇਹਨਾਂ ਸਾਰਿਆਂ ਦੇ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਇਹਨਾਂ ਸਾਨੂੰ ਇੱਕ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਵੀ ਜਿਹੜੀ ਆ ਵਿਕਟੋਰੀਆ ਅਸਟੇਟ ਦੇ ਵਿੱਚ ਕੁਝ ਬੰਦੇ ਜਿਹੜੇ ਆ ਕੋਠੀ ਕਿਰਾਏ ਤੇ ਲੈ ਕੇ ਉੱਥੇ ਜੂਆ ਖੇਡ ਰਹੇ ਸੀ। ਮੌਕੇ ਤੇ ਰੇਡ ਕੀਤਾ, ਉਹਦੇ 'ਚ ਜਿਹੜੇ ਆ ਅਸੀਂ 12 ਬੰਦੇ ਫੜ ਲਏ ਆ, ਇੱਕ ਮਾਲਕ ਤੇ ਇੱਕ ਜਿਹੜਾ ਆਪਣਾ ਇੱਕ ਮੁੰਡਾ ਹੋਰ ਉੱਥੋਂ ਭਗੌੜਾ ਹੋ ਗਿਆ ਉਹਦੇ ਵਿੱਚੋਂ। ਤੇ ਜਿਹੜੀ ਰਿਕਵਰੀ ਹੈਗੀ ਆ, ਉਹ 3,94,900 ਰੁਪਏ ਰਿਕਵਰੀ ਹੋਈ ਸਾਡੀ। ਆ ਇਹ ਗੈਂਬਲਿੰਗ ਐਕਟ ਦਾ ਪਰਚਾ ਦਰਜ ਕੀਤਾ ਜੀ, ਬੇਲੇਬਲ ਸੀਗਾ ਇਹ ਗੈਂਬਲਿੰਗ ਐਕਟ।
ਤੇ
ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕੀਤਾ ਜਾਏਗਾ। ਉਹਨਾਂ ਦੇ ਐਡਰੈਸ ਆ ਗਏ ਨੇ ਸਾਡੇ ਕੋਲ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਆਪਾਂ ਜਲਦੀ ਤੋਂ ਜਲਦੀ।
ਸ਼ਾਹਪੁਰ ਕੰਡੀ ਪੁਲਿਸ ਨੇ ਡਿਫੈਂਸ ਰੋਡ ਤੇ ਵਿਕਟੋਰੀਆ ਅਸਟੇਟ ਦੇ ਇੱਕ ਘਰ ਵਿੱਚ ਚੱਲ ਰਹੇ ਜੂਏ ਦੇ ਅੱਡੇ ਤੇ ਛਾਪਾ ਮਾਰਿਆ ਤੇ 12 ਲੋਕਾਂ ਨੂੰ ਗ੍ਰਿਫਤਾਰ ਕੀਤਾ। ਜੀ ਹਾਂ, ਦੱਸ ਦਈਏ ਉੱਥੋਂ ਦੋ ਮੌਕੇ ਤੋਂ ਫਰਾਰ ਹੋ ਗਏ ਨੇ ਤੇ ਪੁਲਿਸ ਨੇ ਕੁੱਲ 14 ਲੋਕਾਂ ਖਿਲਾਫ ਕੇਸ ਦਰਜ ਕੀਤਾ ਹੈ ਤੇ ਵੱਡੀ ਰਕਮ ਵੀ ਉੱਥੋਂ ਨਕਦੀ ਦੇ ਵਿੱਚ ਬਰਾਮਦ ਕੀਤੀ ਗਈ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀ ਵਿਕਟੋਰੀਆ ਅਸਟੇਟ ਦੇ ਵਿੱਚ ਕਿਰਾਏ ਦੇ ਘਰਾਂ ਦੇ ਉੱਪਰ ਰਹਿੰਦੇ ਸੀ ਤੇ ਉੱਥੇ ਰਹਿਣ ਦੇ ਨਾਲ ਹੀ ਜੂਆ ਖੇਡਦੇ ਸੀ। ਪੁਲਿਸ ਨੇ ਇਹਨਾਂ ਸਾਰਿਆਂ ਦੇ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਇਹਨਾਂ ਸਾਨੂੰ ਇੱਕ ਇਤਲਾਹ ਮਿਲੀ ਸੀ, ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਵੀ ਜਿਹੜੀ ਆ ਵਿਕਟੋਰੀਆ ਅਸਟੇਟ ਦੇ ਵਿੱਚ ਕੁਝ ਕੁਝ ਬੰਦੇ ਜਿਹੜੇ ਆ ਕੋਠੀ ਕਿਰਾਏ ਤੇ ਲੈ ਕੇ ਉੱਥੇ ਜੂਆ ਖੇਡ ਰਹੇ ਸੀ। ਮੌਕੇ ਤੇ ਰੇਡ ਕੀਤਾ, ਉਹਦੇ 'ਚ ਜਿਹੜੇ ਆ ਅਸੀਂ 12 ਬੰਦੇ ਫੜ ਲਏ ਆ, ਇੱਕ ਮਾਲਕ ਤੇ ਇੱਕ ਜਿਹੜਾ ਆਪਣਾ ਇੱਕ ਮੁੰਡਾ ਹੋਰ ਉੱਥੋਂ ਭਗੌੜਾ ਹੋ ਗਿਆ ਉਹਦੇ ਵਿੱਚੋਂ। ਤੇ ਜਿਹੜੀ ਰਿਕਵਰੀ ਹੈਗੀ ਆ, ਉਹ 3,94,900 ਰੁਪਏ ਰਿਕਵਰੀ ਹੋਈ ਸਾਡੀ। ਹਾਂ, ਇਹ ਗੈਂਬਲਿੰਗ ਐਕਟ ਦਾ ਪਰਚਾ ਦਰਜ ਕੀਤਾ ਜੀ, ਬੇਲੇਬਲ ਸੀਗਾ ਇਹ ਗੈਂਬਲਿੰਗ ਐਕਟ।
ਤੇ
ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕੀਤਾ ਜਾਏਗਾ। ਉਹਨਾਂ ਦੇ ਐਡਰੈਸ ਆ ਗਏ ਨੇ ਸਾਡੇ ਕੋਲ, ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ ਆਪਾਂ ਜਲਦੀ ਤੋਂ ਜਲਦੀ।